ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ diljitdosanjh ਦੀ ਜਿਹੜੀ ਨਵੀਂ ਫਿਲਮ ਆ ਰਹੀ ਹੈ ਸਰਦਾਰ ਜੀ ਤਿੰਨ, ਉਹਦੇ ਨਾਲ ਜੁੜੇ ਵਿਵਾਦ ਬਾਰੇ ਗੱਲ ਕਰਾਂਗੇ। ਕਾਫੀ ਕੁਝ ਚੱਲ ਰਿਹਾ ਹੈ ਸੋਸ਼ਲ ਮੀਡੀਆ ਤੇ, ਖਾਸ ਕਰਕੇ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੂੰ ਲੈ ਕੇ। ਸਾਡੇ ਕੋਲ ਕੁਝ ਲੇਖ ਨੇ, ਉਹਨਾਂ ਤੇ ਝਾਤ ਮਾਰਾਂਗੇ। ਅੱਜ ਦਾ ਮਕਸਦ ਬਸ ਇਹੀ ਸਮਝਣਾ ਹੈ ਕਿ ਇਹ ਸਾਰਾ ਰੌਲਾ ਹੈ ਕੀ, ਬਾਈਕਾਟ ਦੀਆਂ ਮੰਗਾਂ ਕਿਉਂ ਉੱਠੀਆਂ, ਕੀ ਕਾਰਨ ਨੇ ਤੇ ਅ, ਦਿਲਜੀਤ ਦਾ ਕੀ ਕਹਿਣਾ ਹੈ ਇਸ ਤੇ। ਚਲੋ ਫਿਰ ਗੱਲਬਾਤ ਦੀ ਤਹਿ ਤੱਕ ਚੱਲੀਏ।
ਹਾਂਜੀ, ਬਿਲਕੁਲ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਘਟਨਾਵਾਂ ਕਿਵੇਂ ਜੁੜੀਆਂ ਹੋਈਆਂ ਨੇ। ਖਾਸ ਕਰਕੇ ਦੇਖੋ, ਇੱਕ ਘਟਨਾ ਹੋਈ ਹਾਲ ਹੀ ਵਿੱਚ ਜਿਸ ਨੇ ਸਾਰਾ ਮਾਹੌਲ ਹੀ ਮਤਲਬ ਬਦਲ ਦਿੱਤਾ।
ਅੱਛਾ, ਤਾਂ ਇਹ ਜਿਹੜੀਆਂ ਬਾਈਕਾਟ ਦੀਆਂ ਆਵਾਜ਼ਾਂ ਨੇ, ਇਹ ਇੱਕਦਮ ਕਿਉਂ ਇੰਨੀਆਂ ਤੇਜ਼ ਹੋ ਗਈਆਂ? ਮੈਂ ਪੜ੍ਹ ਰਹੀ ਸੀ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਪਹਿਲਗਾਂਵ, ਕਸ਼ਮੀਰ 'ਚ ਇੱਕ ਹਮਲਾ ਹੋਇਆ ਸੀ।
ਹਾਂਜੀ ਹਾਂਜੀ ਇੱਕ ਬਹੁਤ ਹੀ ਦੁਖਦਾਈ ਦਹਿਸ਼ਤੀ ਹਮਲਾ ਹੋਇਆ ਸੀ ਜਿਸ ਵਿੱਚ ਛੱਬੀ ਲੋਕਾਂ ਦੀ ਜਾਨ ਚਲੀ ਗਈ। ਤੇ ਇਸ ਤੋਂ ਬਾਅਦ ਲਾਜ਼ਮੀ ਤੌਰ ਤੇ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਕਰਨ ਦੇ ਖਿਲਾਫ ਇੱਕ ਮਾਹੌਲ ਬਣ ਗਿਆ, ਕਾਫੀ ਤਣਾਅ ਵਾਲਾ।
ਹੂੰ
ਤੇ ਐਨ ਉਸੇ ਟਾਈਮ ਤੇ ਜਦੋਂ ਮਾਹੌਲ ਪਹਿਲੇ ਹੀ ਗਰਮ ਸੀ, ਸਰਦਾਰ ਜੀ ਤਿੰਨ ਦਾ ਟ੍ਰੇਲਰ ਆ ਗਿਆ ਤੇ ਉਹਦੇ ਵਿੱਚ ਕੌਣ ਹੈ? ਹਾਨੀਆ ਆਮਿਰ।
ਉਹ ਤਾਂ ਟਾਈਮਿੰਗ ਗਲਤ ਹੋ ਗਈ ਇੱਕ ਤਰ੍ਹਾਂ ਨਾਲ।
ਬਿਲਕੁਲ। ਨਤੀਜਾ ਇਹ ਹੋਇਆ ਕਿ ਸੋਸ਼ਲ ਮੀਡੀਆ ਤੇ ਹੈਸ਼ਟੈਗ ਚੱਲ ਪਏ, ਹੈਸ਼ਟੈਗ ਬਾਈਕਾਟ ਸਰਦਾਰ ਜੀ ਤਿੰਨ ਵਗੈਰਾ। ਤੇ ਗੱਲ ਸਿਰਫ ਉੱਥੇ ਤੱਕ ਨਹੀਂ ਰੁਕੀ। F W I C ਹੈ ਜਿਹੜੀ ਫਿਲਮ ਇੰਡਸਟਰੀ ਦੀ ਇੱਕ ਬਾਡੀ ਹੈ।
ਹਾਂ, Federation of Western India Cine Employees.
ਹਾਂਜੀ, ਉਹਨਾਂ ਨੇ ਵੀ ਹਮਲੇ ਤੋਂ ਬਾਅਦ ਫੌਰਨ ਆਪਣੀ ਪੁਰਾਣੀ ਪਾਬੰਦੀ ਯਾਦ ਕਰਵਾ ਦਿੱਤੀ ਕਿ ਭਾਰਤੀ ਪ੍ਰੋਡਕਸ਼ਨਾਂ ਵਿੱਚ ਪਾਕਿਸਤਾਨੀ ਕਲਾਕਾਰਾਂ ਨੂੰ ਕੰਮ ਨਾ ਦਿੱਤਾ ਜਾਵੇ। ਇਹ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਉਰੀ ਤੇ ਪੁਲਵਾਮਾ ਹਮਲਿਆਂ ਵੇਲੇ। ਹਾਲਾਂਕਿ ਇਹ ਲਾਗੂ ਕਿੰਨਾ ਹੁੰਦਾ, ਉਹ ਵੱਖਰੀ ਗੱਲ ਹੈ।
ਤਾਂ ਇਹ ਤਾਂ ਮਤਲਬ ਕਾਫੀ ਗੰਭੀਰ ਮੋੜ ਲੈ ਗਿਆ। ਸਿਰਫ ਬਾਈਕਾਟ ਹੀ ਨਹੀਂ, ਕੁਝ ਲੋਕ ਤਾਂ ਦਿਲਜੀਤ ਨੂੰ ਨਿਸ਼ਾਨਾ ਬਣਾ ਰਹੇ ਨੇ, ਦੇਸ਼ ਧਰੋਹੀ ਤੇ ਮੌਕਾ ਪ੍ਰਸਤ ਵਰਗੇ ਲਫ਼ਜ਼ ਵਰਤੇ ਜਾ ਰਹੇ ਨੇ।
ਹਾਂ, ਬਿਲਕੁਲ।
ਇੱਥੋਂ ਤੱਕ ਕਿ ਉਸ ਨੂੰ ਬਾਰਡਰ ਟੂ ਵਰਗੀ ਵੱਡੀ ਫਿਲਮ ਤੋਂ ਵੀ ਕੱਢਣ ਦੀਆਂ ਗੱਲਾਂ ਹੋ ਰਹੀਆਂ ਨੇ। ਇਹ ਤਾਂ ਉਸਦੇ ਕਰੀਅਰ ਲਈ ਖਤਰਨਾਕ ਹੋ ਸਕਦਾ ਹੈ।
ਹਾਂ, ਦੇਖੋ ਜੀ, ਗੁੱਸਾ ਫਿਰ ਸਿਰਫ ਇੱਕ ਫਿਲਮ ਤੱਕ ਨਹੀਂ ਰਹਿੰਦਾ, ਉਹ ਫੈਲ ਜਾਂਦਾ ਹੈ। ਤੇ ਐਸੇ ਦਬਾਅ ਕਰਕੇ ਤੇ ਖਾਸ ਕਰਕੇ F W I C ਦੇ ਸਟੈਂਡ ਤੋਂ ਬਾਅਦ ਇੱਕ ਵੱਡਾ ਫੈਸਲਾ ਹੋਇਆ ਹੈ।
ਕੀ ਫੈਸਲਾ?
ਫੈਸਲਾ ਇਹ ਹੈ ਕਿ ਸਰਦਾਰ ਜੀ ਤਿੰਨ ਫਿਲਮ ਹੁਣ ਇੰਡੀਆ ਦੇ ਸਿਨੇਮਾ ਘਰਾਂ 'ਚ ਨਹੀਂ ਲੱਗੇਗੀ।
ਅੱਛਾ, ਸੱਚੀ?
ਹਾਂਜੀ, ਇਹ ਸਿਰਫ ਵਿਦੇਸ਼ਾਂ ਵਿੱਚ ਰਿਲੀਜ਼ ਹੋਵੇਗੀ ਸਤਾਈ ਜੂਨ ਨੂੰ। ਇਹ ਇਸ ਪੂਰੇ ਵਿਵਾਦ ਦਾ ਕਹਿ ਲਓ ਇੱਕ ਸਿੱਧਾ ਨਤੀਜਾ ਹੈ।
ਪਰ ਦਿਲਜੀਤ ਨੇ ਕੁਝ ਕਿਹਾ ਇਸ ਬਾਰੇ? ਉਹ ਚੁੱਪ ਹੈ ਜਾਂ ਉਸਨੇ ਆਪਣਾ ਪੱਖ ਰੱਖਿਆ?
ਨਹੀਂ ਨਹੀਂ, ਉਸਨੇ ਆਪਣਾ ਪੱਖ ਰੱਖਿਆ ਹੈ। ਉਸ ਦਾ ਮੁੱਖ ਪੁਆਇੰਟ ਟਾਈਮਿੰਗ ਦਾ ਹੈ। ਉਸਨੇ ਕਿਹਾ ਕਿ ਜਦੋਂ ਫਿਲਮ ਦੀ ਸ਼ੂਟਿੰਗ ਹੋਈ ਸੀ, ਉਦੋਂ ਮਾਹੌਲ ਹੋਰ ਸੀ।
ਹਾਂ।
ਹਾਂ, ਉਦੋਂ ਭਾਰਤ ਪਾਕਿਸਤਾਨ ਵਿਚਾਲੇ ਸੱਭਿਆਚਾਰਕ ਲੈਣ ਦੇਣ ਠੀਕ ਚੱਲ ਰਿਹਾ ਸੀ। ਉਦੋਂ ਪਾਕਿਸਤਾਨੀ ਕਲਾਕਾਰਾਂ ਦਾ ਇੱਥੇ ਕੰਮ ਕਰਨਾ ਕੋਈ ਮਤਲਬ ਵੱਡਾ ਮੁੱਦਾ ਨਹੀਂ ਸੀ।
ਓਕੇ, ਤਾਂ ਉਹ ਕਹਿ ਰਿਹਾ ਹੈ ਕਿ ਹਾਲਾਤ ਬਾਅਦ ਵਿੱਚ ਬਦਲੇ ਨੇ, ਜਦੋਂ ਫਿਲਮ ਬਣ ਚੁੱਕੀ ਸੀ।
ਬਿਲਕੁਲ। ਉਹ ਕਹਿੰਦਾ ਮੈਂ ਫਿਲਮ ਦੇ ਨਾਲ ਖੜ੍ਹਾਂ, ਆਪਣੇ ਫੈਸਲੇ ਦਾ ਸਨਮਾਨ ਕਰਦਾ, ਪਰ ਨਾਲ ਦੀ ਨਾਲ ਉਹ ਇਹ ਵੀ ਮੰਨਦਾ ਹੈ ਕਿ ਹੁਣ ਜਿਹੜੇ ਹਾਲਾਤ ਬਣੇ ਨੇ ਉਸ ਨਾਲ ਨਿਰਾਸ਼ਾ ਹੋਈ ਹੈ ਤੇ ਸਥਿਤੀ ਸੰਵੇਦਨਸ਼ੀਲ ਹੈ।
ਹੂੰ
ਤੇ ਉਸ ਦੀ ਇੱਕ ਇੰਸਟਾਗ੍ਰਾਮ ਪੋਸਟ ਵੀ ਸੀ, ਰਿਲੀਜ਼ ਤੋਂ ਪਹਿਲਾਂ ਸੈਂਸਰ ਉਹ ਵੀ ਕਾਫੀ ਚਰਚਾ 'ਚ ਆਈ।
ਅੱਛਾ, ਉਸ ਦਾ ਕੀ ਮਤਲਬ ਕੱਢਿਆ ਜਾ ਰਿਹਾ?
ਕੁਝ ਲੋਕ ਕਹਿ ਰਹੇ ਨੇ ਕਿ ਇਹ ਸਿਰਫ ਇਸ ਫਿਲਮ ਬਾਰੇ ਨਹੀਂ, ਇਹ ਸ਼ਾਇਦ ਵੱਡੇ ਪੱਧਰ ਤੇ ਕਲਾ ਤੇ ਵਧਰੇ ਦਬਾਅ ਬਾਰੇ ਇੱਕ ਟਿੱਪਣੀ ਸੀ।
ਹੂੰ, ਇਹ ਗੱਲ ਵੀ ਹੋ ਸਕਦੀ ਹੈ। ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਕੀ ਤਸਵੀਰ ਬਣਦੀ ਹੈ? ਇੱਕ ਪਾਸੇ ਤਾਂ ਉਹ ਹਮਲਾ ਹੈ ਤੇ ਉਸ ਤੋਂ ਬਾਅਦ ਉੱਠੀਆਂ ਰਾਸ਼ਟਰਵਾਦੀ ਭਾਵਨਾਵਾਂ।
ਹਾਂਜੀ, ਜਿਸ ਕਰਕੇ ਬਾਈਕਾਟ ਦੀ ਮੰਗ ਉੱਠੀ।
ਹੂੰ, ਤੇ ਦੂਜੇ ਪਾਸੇ ਦਿਲਜੀਤ ਦਾ ਤਰਕ ਹੈ ਕਿ ਕੰਮ ਪਹਿਲਾਂ ਹੋਇਆ ਸੀ, ਜਦੋਂ ਮਾਹੌਲ ਵੱਖਰਾ ਸੀ।
ਬਿਲਕੁਲ, ਨੁਕਤਾ ਇਹੀ ਹੈ ਕਿ ਇੱਕ ਕਲਾਤਮਕ ਕੰਮ ਜਿਹੜਾ ਸ਼ਾਇਦ ਬਹੁਤ ਪਹਿਲਾਂ ਸ਼ੁਰੂ ਹੋਇਆ ਸੀ, ਉਹ ਅੱਜ ਦੇ ਸਿਆਸੀ ਤੇ ਭਾਵਨਾਤਮਕ ਮਾਹੌਲ ਦੀ ਕਹਿ ਲਓ ਭੇਟ ਚੜ੍ਹ ਗਿਆ।
ਹੂੰ।
ਨਤੀਜਾ, ਭਾਰਤ ਵਿੱਚ ਰਿਲੀਜ਼ ਨਹੀਂ। ਦਿਲਜੀਤ ਨੇ ਆਪਣਾ ਪੱਖ ਸਮੇਂ ਦੇ ਹਿਸਾਬ ਨਾਲ ਰੱਖਿਆ, ਪਰ ਦੇਖੋ, ਜਨਤਕ ਭਾਵਨਾਵਾਂ ਕਈ ਵਾਰੀ ਤਰਕ ਤੋਂ ਅੱਗੇ ਨਿਕਲ ਜਾਂਦੀਆਂ ਨੇ, ਖਾਸ ਕਰਕੇ ਅਜਿਹੇ ਸੰਵੇਦਨਸ਼ੀਲ ਮੁੱਦਿਆਂ ਤੇ।
ਸਹੀ ਗੱਲ, ਇਹ ਤਾਂ ਹੈ। ਅੱਛਾ, ਜਾਂਦੇ ਜਾਂਦੇ ਇੱਕ ਸਵਾਲ ਮੇਰੇ ਮਨ ਵਿੱਚ ਆ ਰਿਹਾ, ਸੋਚਣ ਵਾਲਾ।
ਹਾਂਜੀ, ਪੁੱਛੋ।
ਕਿ ਜਦੋਂ ਕਲਾ ਦੇ ਫੈਸਲੇ ਕਿਸੇ ਹੋਰ ਸਮੇਂ 'ਚ ਲਏ ਹੋਣ, ਪਰ ਰਿਲੀਜ਼ ਤੱਕ ਸਿਆਸੀ ਹਾਲਾਤ ਇੰਨੇ ਬਦਲ ਜਾਣ, ਤਾਂ ਭਵਿੱਖ ਵਿੱਚ ਜਿਹੜੇ ਸਰਹੱਦ ਪਾਰ ਦੇ ਪ੍ਰੋਜੈਕਟ ਹੁੰਦੇ ਨੇ, ਉਹਨਾਂ ਤੇ ਇਸ ਦਾ ਕੀ ਅਸਰ ਪਊਗਾ?
ਹਾਂ, ਇਹ ਬਹੁਤ ਅਹਿਮ ਸਵਾਲ ਹੈ।
ਕੀ ਕਲਾਕਾਰ ਡਰਨ ਲੱਗ ਜਾਣਗੇ ਕਿ ਪਤਾ ਨਹੀਂ ਬਾਅਦ ਵਿੱਚ ਕੀ ਮਾਹੌਲ ਬਣ ਜਾਵੇ? ਕੀ ਇਸ ਨਾਲ ਕਲਾਤਮਕ ਸਾਂਝ ਤੇ ਅਸਰ ਪਵੇਗਾ? ਇਸ ਬਾਰੇ ਸੋਚਿਆ ਜਾ ਸਕਦਾ ਹੈ।
ਬਿਲਕੁਲ, ਇਸ ਤੇ ਵਿਚਾਰ ਕਰਨ ਦੀ ਲੋੜ ਹੈ ਕਿ ਕਲਾ ਤੇ ਰਾਜਨੀਤੀ ਦੀਆਂ ਇਹ ਲਕੀਰਾਂ ਕਿਵੇਂ ਖਿੱਚੀਆਂ ਜਾਣਗੀਆਂ।